ਅਸੀਂ ਡੁੱਬ ਵੀ ਜਾਂਦੇ ਹਾਂ, ਨਿਕਲ ਵੀ ਜਾਂਦੇ ਹਾਂ, ਫਿਰ ਸਾਨੂੰ ਸਾਡੇ ਗੱਲ ਸਾਡੇ ਬੇਕਦਰੀ ਹੈ। ਬੇਕਦਰੀ ਨਿਉ ਹੈ ਜੀ, ਸਾਡੀ ਜਾਤ ਨਹੀਂ ਪੁੱਛਦੇ।
ਪਹਾੜੀ ਇਲਾਕਿਆਂ ਦੇ ਵਿੱਚ ਜੋ ਬੱਦਲ ਫਟ ਰਹੇ ਹਨ ਤਾਂ ਉਹ ਸਾਰਾ ਪਾਣੀ ਇਹਨਾਂ ਦਰਿਆਵਾਂ ਦੇ ਰਾਹੀਂ ਇੱਥੇ ਆ ਰਿਹਾ ਤੇ ਇੱਥੋਂ ਦੇ ਲੋਕ ਹਨ ਜੋ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ।
ਕਿਉਂ ਪਹਿਲਾਂ ਵੀ ਹਰ ਸਾਡੀ ਬੇਕਦਰੀ ਕੀਤੀ ਆ, ਅਸੀਂ ਡੁੱਬੇ ਸੀ, ਥੈਲਾ ਥੈਲਾ ਸਾਡੇ ਸਿਰ ਤੇ ਉੱਤੇ ਤੇ ਹੈਂ। ਅਸੀਂ ਆਪ ਮੈਂ ਡੁੱਬਿਆ ਸੀ ਜਾ ਕੇ ਸੰਗਰੂਰ ਸਲਮਾਨ ਤੋਂ, ਤਾਂ ਮੈਨੂੰ ਪੁੱਛ।
ਬਾਬਾ ਜੀ, ਜਿਹੜਾ ਇਹ ਬੋਰੀਆਂ ਤੁਸੀਂ ਭਰਵਾ ਰਹੇ ਹੋਗੇ, ਲੱਗਦਾ ਗਾ ਕਿ ਇੰਨੀ ਕੁ ਬੋਰੀਆਂ ਨਾਲ ਆਪਣਾ ਸਰ ਜਾਊਗਾ ਕੋਈ ਇਹਦੇ ਨਾਲ?
ਨਾ ਜੀ, ਇਹ ਕਈ ਹਜ਼ਾਰਾਂ ਬੋਰੀ ਭਰਾ ਗਈ ਜੀ, ਲੱਖੋਂ ਕਰੋੜ ਬੋਰੀ ਭਰਾ ਗਈ।
ਜਿਵੇਂ ਘੱਗਰ ਆ, ਹੁਣ ਇਹਨਾਂ ਨੂੰ ਪਤਾ ਸਰਕਾਰਾਂ ਨੂੰ ਵੀ ਇਹਨੇ ਇਹਦੀ ਜਿਹੜੀ ਰਿਪੇਅਰ ਕਰਨੀ ਹੈ, ਕਰਦੇ ਹੀ ਨਹੀਂ ਹੈ। ਜਦੋਂ ਮੌਕੇ ਤੇ ਆਉਂਦੇ ਆ, ਉਦੋਂ ਬਾਅਦ ਜਿਹੜੇ ਰੁਪਈਏ ਬਣਦੇ ਨੇ, ਕੁਛ ਮੰਤਰੀ ਖਾ ਜਾਂਦੇ ਨੇ, ਕੁਛ ਸਰਕਾਰਾਂ ਖਤਮ ਕਰ ਜਾਂਦੇ ਨੇ, ਤੇ ਜਿਹੜੇ ਮਜ਼ਦੂਰ ਨੇ ਉਹ ਉਹਨਾਂ ਨੂੰ ਪੈਸਾ ਨਹੀਂ ਮਿਲ ਰਿਹਾ, ਨਰੇਗਾ ਵਾਲਿਆਂ ਨੂੰ ਵਿਚਾਰਿਆਂ ਨੂੰ।
ਘੱਗਰ ਹੈ ਉਹ ਲਗਾਤਾਰ ਉਹਦਾ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ, ਚਾਲੀ ਪੁਆਇੰਟ ਹੋ ਗਿਆ, ਅੱਠ ਪਰਸੈਂਟ ਰਹਿ ਗਿਆ। ਜੇ ਕਿਤੇ ਥੋੜ੍ਹੇ ਬਹੁਤੇ ਹੋਰ ਮੀਂਹ ਪੈ ਜਾਂਦੇ ਹਨ, ਜਿਸ ਤਰ੍ਹਾਂ ਪਹਾੜਾਂ ਤੋਂ ਪਾਣੀ ਆ ਰਿਹਾ ਗਾ, ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਜੋ ਇੰਤਜ਼ਾਮ ਨੇ ਇਹ ਬਹੁਤ ਥੋੜ੍ਹੇ ਨੇ?
ਇਹ ਸਰਕਾਰਾਂ ਦੀ ਨਲਾਇਕੀ ਹੈ ਜੀ। ਇਹ ਜਿਹੜੀਆਂ ਜਿਹੜੀ ਸਰਕਾਰ ਆਉਂਦੀ ਹੈ, ਦਿਲਾਸਾ ਦੇ ਕੇ ਚਲੀ ਜਾਂਦੀ ਹੈ, ਪਿੰਡਾਂ ਦੇ ਪਿੰਡ ਤਬਾਹ ਹੁੰਦੇ ਨੇ, ਕੋਈ ਇਹਨਾਂ ਨੂੰ ਮੁਆਵਜ਼ਾ ਨਹੀਂ, ਕੋਈ ਕੁਛ ਨਹੀਂ।
ਇੱਥੇ ਹਰ ਸਾਲ ਆਉਂਦੇ ਨੇ ਜੀ, ਅਨੇਕਾਂ ਹੀ ਲੀਡਰ ਆਏ ਜੀ ਇੱਥੇ, ਪਰ ਸੁਵਿਧਾ ਕਿਤੇ ਨਹੀਂ।
ਤਾਂ ਕਿਤੇ ਨਾ ਕਿਤੇ ਜਿਹੜੀ ਸਰਕਾਰ ਦੇ ਉਰੇ ਨੁਮਾਇੰਦੇ ਆਉਂਦੇ ਨੇ ਜਾਂ ਪ੍ਰਸ਼ਾਸਨ ਆਉਂਦਾ ਗਾ, ਬਸ ਖਾਨਾ ਪੂਰਤੀ ਕਰ ਰਿਹਾ, ਇੱਥੇ ਆ ਕੇ ਫੋਟੋਆਂ ਖਿਚਾ ਕੇ ਵੀਡੀਓ ਪਾਉਂਦੇ ਨੇ ਵੀ ਅਸੀਂ ਜਾ ਆਏ, ਹਨਾ? ਤਾਂ ਖਤਰਾ ਤਾਂ ਬਣਿਆ ਹੋਇਆ।
ਇਸ ਪਿੰਡ ਨੂੰ ਇਸੇ ਪਿੰਡ ਤੋਂ ਬਹੁਤ ਵਾਰ ਜਿੱਤ ਕੇ ਗਏ ਨੇ, ਹਰ ਇੱਕ ਨੇਤਾ ਜਿੱਤ ਕੇ ਜਾਂਦਾ ਜੀ, ਪਰ ਕੋਈ ਸੁਵਿਧਾ ਨਹੀਂ ਕਰੀ।
ਅਸੀਂ ਮੂਨਕ ਦੇ ਨਾਲ ਲੱਗਦੇ ਪਿੰਡ ਮਕਰੌੜ ਸਾਹਿਬ ਘੱਗਰ ਦਰਿਆ ਤੇ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਸ ਤਰ੍ਹਾਂ ਪਿਛਲੀ ਵਾਰ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀਗਾ ਕਿ ਜਦੋਂ ਇਹ ਘੱਗਰ ਪੂਰਾ ਭਰ ਗਿਆ ਸੀ ਅਤੇ ਇਸ ਦੀ ਸਫਾਈ ਪ੍ਰੋਪਰ ਨਹੀਂ ਹੋਈ ਸੀ, ਤਾਂ ਉਸ ਦਾ ਖਮਿਆਜ਼ਾ ਹੈ ਜੋ ਪਿੰਡ ਵਾਲਿਆਂ ਨੂੰ ਭੁਗਤਣਾ ਪਿਆ ਸੀ। ਤਾਂ ਅੱਜ ਦੇ ਜੋ ਹਾਲਾਤ ਹਨ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਉਹ ਵੀ ਬਿਲਕੁਲ ਉਵੇਂ ਦੇ ਉਵੇਂ ਹੀ ਬਣੇ ਹੋਏ ਹਨ ਅਤੇ ਜੋ ਹੜ੍ਹ ਹੈ ਉਸ ਦੀ ਸਥਿਤੀ ਪੂਰੀ ਬਣੀ ਹੋਈ ਹੈ ਤੇ ਲਗਾਤਾਰ ਪਾਣੀ ਦਾ ਜੋ ਲੈਵਲ ਹੈ ਉਹ ਵੱਧਦਾ ਜਾ ਰਿਹਾ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਜੋ ਬੱਦਲ ਫਟ ਰਹੇ ਹਨ ਤਾਂ ਉਹ ਸਾਰਾ ਪਾਣੀ ਇਹਨਾਂ ਦਰਿਆਵਾਂ ਦੇ ਰਾਹੀਂ ਇੱਥੇ ਆ ਰਿਹਾ ਤੇ ਇੱਥੋਂ ਦੇ ਲੋਕ ਹਨ ਜੋ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਗੱਲ ਕੀਤੀ ਜਾਵੇ ਨਰੇਗਾ ਦੀ ਤਾਂ ਮਨਰੇਗਾ ਵਾਸ ਜੋ ਮਜ਼ਦੂਰ ਹਨ ਉਹਨਾਂ ਵੱਲੋਂ ਵੀ ਇੱਥੇ ਬੋਰੀਆਂ ਲਗਾ ਲਗਾ ਕੇ ਭਰੀਆਂ ਜਾਂ ਮਿੱਟੀ ਦੀਆਂ ਬੋਰੀਆਂ ਭਰੀਆਂ ਜਾ ਰਹੀਆਂ ਹਨ ਤਾਂ ਜੋ ਹੜ੍ਹ ਦੀ ਸਥਿਤੀ ਹੈ ਕਿਤੇ ਨਾ ਕਿਤੇ ਉਸ ਨੂੰ ਠੱਲ ਪਾਈ ਜਾ ਸਕੇ। ਸਾਡੇ ਨਾਲ ਮਜ਼ਦੂਰ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਆਪਣਾ?
ਪ੍ਰੀਤਮ ਸਿੰਘ।
ਕਿਹੋ ਜਿਹੇ ਇੰਤਜ਼ਾਮ ਚੱਲ ਰਹੇ ਨੇ?
ਇਨਸਾਨ ਤੋਂ ਜੇ ਚੜ੍ਹਦੀ ਹੈ ਤੇ ਕਲਾ ਤੇ ਆ ਰਹੇ ਨੇ, ਫਿਰ ਅਸੀਂ ਅਸੀਂ ਡੁੱਬ ਵੀ ਜਾਂਦੇ ਹਾਂ, ਨਿਕਲ ਵੀ ਜਾਂਦੇ ਹਾਂ, ਫਿਰ ਸਾਨੂੰ ਸਾਡੇ ਗੱਲ ਸਾਡੇ ਬੇਕਦਰੀ ਹੈ। ਬੇਕਦਰੀ ਨਿਊ ਹੈ ਜੀ, ਸਾਡੀ ਜਾਤ ਨਹੀਂ ਪੁੱਛਦੇ, ਸਾਡੀ ਜਾਤ ਪੁੱਛਦੇ ਨਹੀਂ। ਅਸੀਂ ਵੀ ਸਾਰੀ ਉਮਰ ਮਰ ਗਏ ਇੱਥੇ ਕਮਾ ਕਮਾ ਕੇ, ਆ ਡੋਬੇ ਵਿੱਚ ਰਹਿੰਦੇ ਹਾਂ, ਖਪਾਈ ਵਿੱਚ ਰਹਿੰਦੇ ਹਾਂ ਜੀ। ਕਿਉਂ ਪਹਿਲਾਂ ਵੀ ਹ- ਸਾਡੀ ਬੇਕਦਰੀ ਕੀਤੀ ਆ, ਅਸੀਂ ਡੁੱਬੇ ਸੀ, ਥੈਲਾ ਥੈਲਾ ਸਾਡੇ ਸਿਰ ਤੇ ਉੱਤੇ ਸੀ। ਹੈਂ ਅਸੀਂ ਆਪ ਮੈਂ ਡੁੱਬਿਆ ਸੀ ਜਾ ਕੇ ਸੰਗਰੂਰ ਸਲਮਾਨ ਤੋਂ, ਤਾਂ ਮੈਨੂੰ ਕੁਛ ਨਹੀਂ ਮਿਲਿਆ।
ਬਾਬਾ ਜੀ, ਜਿਹੜਾ ਇਹ ਬੋਰੀਆਂ ਤੁਸੀਂ ਭਰਵਾ ਰਹੇ ਹੋਗੇ, ਲੱਗਦਾ ਗਾ ਕਿ ਇੰਨੀ ਕੁ ਬੋਰੀਆਂ ਨਾਲ ਆਪਣਾ ਸਰ ਜੂਗਾ ਕੋਈ ਇਹਦੇ ਨਾਲ ਕੋਈ ਪੁਖਤਾ?
ਨਾ ਜੀ? ਕਰੋ ਇੱਕ ਕਈ ਹਜ਼ਾਰੋਂ ਬੋਰੀ ਭਰਾ ਗਈ ਜੀ, ਲੱਖੋਂ ਕਰੋੜ ਬੋਰੀ ਭਰਾ ਗਈ ਉਹਦੇ।
ਤਾਂ ਕਿਤੇ ਨਾ ਕਿਤੇ ਜਿਹੜੀ ਸਰਕਾਰ ਦੇ ਮ- ਉਰੇ ਨੁਮਾਇੰਦੇ ਆਉਂਦੇ ਨੇ ਜਾਂ ਪ੍ਰਸ਼ਾਸਨ ਆਉਂਦਾ ਗਾ, ਬਸ ਖਾਨਾ ਪੂਰਤੀ ਕਰ ਰਿਹਾ, ਇੱਥੇ ਆ ਕੇ ਫੋਟੋਆਂ ਖਿਚਾ ਕੇ ਵੀਡੀਓ ਪਾਉਂਦੇ ਨੇ ਵੀ ਅਸੀਂ ਜਾਏ ਹਨਾ।
ਹਾਂ।
ਤਾਂ ਖਤਰਾ ਤਾਂ ਬਣਿਆ ਹੋਇਆ।
ਖਤਰਾ ਬਣ ਨਹੀਂ ਜੀ, ਖਤਰਾ ਵਾਲਾ ਤਾਂ ਉੱਪਰ ਆ ਦੇਣਾ ਪੁੱਛੋ, ਉੱਪਰ ਡੁੱਬਣ ਦੇ ਖਤਰਾ।
ਤਿੰਨ ਵਾਰੀ ਬੰਦ ਟੁੱਟ ਗਿਆ ਜੀ ਇੱਥੇ।
ਤਿੰਨ ਵੇਲੀ ਬੰਦ ਟੁੱਟ ਗਿਆ ਜੀ ਸਾਡਾ ਹਾਂ, ਇਹ ਵੀ ਸੈਕਟਰੀ ਸਾਹਿਬ ਆ ਸਾਡਾ ਕੀ ਕਰੂਗਾ?
ਹੁਣ।
ਇਹ ਵਿਚਾਰਾ ਸਾਡੇ ਨਾਲ ਲਿਖ ਲੈਂਦਾ ਹੈ, ਆ ਜਿਹੜੀ ਕਿ ਲਾ ਲੈਂਦਾ ਹੈ, ਇਹਨੂੰ ਪਾਉਂਦੇ ਨਹੀਂ ਨਾ ਸੈਕਟਰੀ ਸੁਣਦੇ ਵਿਚਾਰੇ ਦੀ। ਦੇਖੋ ਸੈਕਟਰੀ ਸਾਡਾ ਕਾਲਾ ਬੜਾ ਹੈ, ਆਪਦੇ ਪੱਲਿਓਂ ਪੈਸੇ ਦੇ ਰਿਹਾ ਸਾਨੂੰ।
ਅੱਛਾ ਜੀ।
ਹਾਂਜੀ। ਅੱਗੇ ਅੱਗੇ ਜੀ ਜਿਹੜਾ ਜ਼ਿਮੀਂਦਾਰਾਂ ਦਾ, ਜ਼ਿਮੀਂਦਾਰ ਤੋਂ ਨਿਵੇਂ ਟਾਲ ਦਿੰਦੇ ਨੇ, ਫਲਾਣੀ ਕਰਨਗੇ, ਢਿਕੜੀ ਕਰਨਗੇ। ਇਹ ਤਾਂ ਸਰਕਾਰਾਂ ਜੀ ਜੋ ਕਰਨੀਆਂ ਠੀਕ ਕਰਨੀਆਂ। ਹਾਂ, ਮੁੱਦਾ ਪਿਆ ਘੱਗਰ ਸਾਨੂੰ ਵੀ ਦਿਖ ਰਿਹਾ, ਤੁਹਾਨੂੰ ਵੀ ਦਿਖ ਰਿਹਾ। ਮੁੱਦਾ ਪਿਆ ਘੱਗਰ ਤੋਂ, ਘੱਗਰ ਦਾ ਸਾਨੂੰ ਖਤਰਾ ਹੈ।
ਘੱਗਰ ਤੋਂ ਖਤਰਾ ਹੈ। ਵੀਰ ਜੀ ਦੱਸ ਰਹੇ ਹਨ ਬਾਬਾ ਜੀ ਕਿ ਜੋ ਇਹਨਾਂ ਦੇ ਸੈਕਟਰੀ ਹਨ ਉਹਨਾਂ ਵੱਲੋਂ ਤਾਂ ਆਪਣੀ ਜੇਬੋਂ ਵੀ ਪੈਸੇ ਖਰਚੇ ਜਾ ਰਹੇ ਹਨ, ਤਾਂ ਪ੍ਰਸ਼ਾਸਨ ਦੀ ਤੇ ਸਰਕਾਰ ਦੇ ਨੁਮਾਇੰਦੇ ਦੀ ਉਹੀ ਗੱਲ ਆ ਜਾਂਦੀ ਹੈ ਕਿ ਇੱਥੇ ਆ ਕੇ ਫੋਟੋਆਂ ਖਿਚਵਾ ਕੇ ਮੁੜ ਜਾਂਦੇ ਹਨ। ਤਾਂ ਕਿਸਾਨ ਹਨ ਉਹ ਵੀ ਡਰੇ ਹੋਏ ਹਨ, ਤੋਂ ਜੋ ਇੱਥੋਂ ਦੇ ਪਿੰਡ ਵਾਸੀ ਹਨ ਉਹ ਵੀ ਡਰੇ ਹੋਏ ਹਨ, ਕਿਉਂਕਿ ਘਰਾਂ ਦੇ ਘਰ ਪਿਛਲੀ ਵਾਰ ਡੁੱਬ ਗਏ ਸਨ, ਲੋਕ ਸੜਕਾਂ ਤੇ ਆ ਗਏ ਸਨ। ਤਾਂ ਸਰਕਾਰ ਵੱਲੋਂ ਇਸ ਵਾਰ ਵਾਅਦਾ ਕੀਤਾ ਗਿਆ ਸੀ ਕਿ ਅਜਿਹੀ ਸਥਿਤੀ ਨਹੀਂ ਪੈਦਾ ਹੋਣ ਦਿੱਤੀ ਜਾਵੇਗੀ। ਮਨਰੇਗਾ ਦੀ ਗੱਲ ਕੀਤੀ ਜਾਵੇ ਤਾਂ ਜੋ ਇੱਥੇ ਬੋਰੀਆਂ ਰੱਖੀਆਂ ਹਨ ਉਹ ਵੀ ਥੋੜ੍ਹੀਆਂ ਬਹੁਤ ਹਨ। ਦੱਸ ਰਹੇ ਨੇ ਬਾਬਾ ਜੀ ਕਿ ਲੱਖਾਂ ਕਰੋੜਾਂ ਬੋਰੀਆਂ ਚਾਹੀਦੀਆਂ ਹਨ ਜੇ ਕਿਤੇ ਘੱਗਰ ਟੁੱਟਦਾ ਹੈ ਤੇ ਪਾਣੀ ਦਾ ਜੋ ਬੰਨ੍ਹ ਹੈ ਲਗਾਤਾਰ ਉਹ ਪਾਣੀ ਬੰਨ੍ਹ ਦੇ ਲੈਵਲ ਤੋਂ ਲਗਾਤਾਰ ਉੱਪਰ ਆਉਂਦਾ ਜਾ ਰਿਹਾ ਹੈ। ਵੀਰ ਜੀ ਹੋਰ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਦਲੇਰ ਸਿੰਘ ਹੈ ਜੀ।
ਦਲੇਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਘੱਗਰ ਹੈ ਉਹ ਲਗਾਤਾਰ ਉਹਦਾ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ, ਚਾਲੀ ਪੁਆਇੰਟ ਹੋ ਗਿਆ, ਅੱਠ ਪਰਸੈਂਟ ਰਹਿ ਗਿਆ।
ਹਾਂਜੀ,
ਜੇ ਕਿਤੇ ਥੋੜ੍ਹੇ ਬਹੁਤੇ ਹੋਰ ਮੀਂਹ ਪੈ ਜਾਂਦੇ ਹਨ, ਜਿਸ ਤਰ੍ਹਾਂ ਪਹਾੜਾਂ ਤੋਂ ਪਾਣੀ ਆ ਰਿਹਾ ਹੈਗਾ, ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਜੋ ਇਹ ਇੰਤਜ਼ਾਮ ਨੇ ਇਹ ਬਹੁਤ ਥੋੜ੍ਹੇ ਨੇ?
ਇਹ ਬਹੁਤ ਘੱਟ ਨੇ ਜੀ। ਪਹਿਲਾਂ ਵੀ ਪਿਛਲੇ ਸਾਲ ਵੀ ਐਵੇਂ ਹੀ ਹੋਇਆ ਜੀ। ਲਾਲੇ ਆਪਾਂ ਪਹਿਲਾਂ ਵੀ ਬੋਰੀਆਂ ਭਰੀਆਂ ਸੀ, ਨੱਕਾ ਟੁੱਟਿਆ ਸੀ ਜੀ ਉੱਥੋਂ ਜੀ। ਉੱਥੋਂ ਦੇ ਪਹਿਲਾਂ ਵੀ ਲਾਲੇ ਲੱਗੇ ਸੀ ਜੀ, ਮਜ਼ਦੂਰ ਲੱਗਦੇ ਰਹੇ ਜੀ ਲਾਲੇ ਨਰੇਗਾ ਵਾਲੇ ਜੀ। ਜਿਵੇਂ ਲਾਲੇ ਪਹਿਲਾਂ ਉੱਥੇ ਟੁੱਟਿਆ ਜੀ, ਫਿਰ ਉਹ ਪਰਾਂ ਫੁੱਲ ਸਾਈਡ ਟੁੱਟਿਆ ਜੀ, ਦੋ ਸਾਈਡ ਨੱਕਾ ਟੁੱਟਿਆ ਜੀ। ਇੱਕ ਇੱਥੇ ਉਹ ਬਣਾਇਆ ਸੀ ਜੀ ਆਪਾਂ ਨੇ ਲਾਲੇ ਨਾਲਾ ਬਣਾਇਆ ਸੀ ਜੀ ਮਕਰੌੜ ਸਾਹਿਬ ਜੀ, ਉਹ ਤਿੰਨ ਵਾਰੀ ਉਹ ਹੋ ਗਿਆ ਜੀ, ਉੱਥੇ ਪਾਣੀ ਟੁੱਟ ਗਿਆ ਜੀ ਲਾਲੇ, ਫਿਰ ਫਿਰ ਨਾਲਾ ਬਲੋਕ ਹੋ ਜਾਂਦਾ ਜੀ। ਇਹ ਉਹ ਉੱਥੇ ਪਾਣੀ ਖੜਿਆ ਜੀ ਪਰਾਂ ਜੀ ਲਾਲੇ। ਪਰਾਂ ਵੀ ਇਹੀ ਪ੍ਰਸ਼ਾਸਨ ਤੋਂ ਉਹ ਹੈ ਜੀ, ਆਪਣੀ ਤੋਂ ਬੇਨਤੀ ਹੈ ਜੀ ਵੀ ਲਾਲੇ ਜਦ ਵੀ ਲਾਲੇ ਕੋਈ ਵੀ ਕੰਮ ਕਰੋ ਜੀ ਲਾਲੇ ਸਹੂਲਤ ਨਾਲ ਕਰਨਾ ਚਾਹੀਦਾ ਜੀ। ਇੱਥੇ ਹਰ ਸਾਲ ਆਉਂਦੇ ਨੇ ਜੀ, ਅਨੇਕਾਂ ਹੀ ਲੀਡਰ ਆ ਗਏ ਜੀ ਇੱਥੇ, ਪਰ ਸੁਵਿਧਾ ਕਿਤੇ ਨਹੀਂ ਮਿਲੀ ਜੀ ਇਸ ਪਿੰਡ ਨੂੰ ਜੀ। ਇਸੇ ਪਿੰਡ ਤੋਂ ਬਹੁਤ ਵਾਰ ਜਿੱਤ ਕੇ ਗਏ ਨੇ, ਹਰ ਇੱਕ ਨੇਤਾ ਜਿੱਤ ਕੇ ਜਾਂਦਾ ਜੀ ਇੱਥੇ, ਪਰ ਕੋਈ ਸੁਵਿਧਾ ਨਹੀਂ ਮਿਲੀ ਜੀ ਇੱਥੇ।
ਵੀਰ ਜੀ, ਜੋ ਪਿਛਲੀ ਵਾਰ ਭਗਵੰਤ ਮਾਨ ਵੱਲੋਂ ਕਿਹਾ ਗਿਆ ਸੀ ਕਿ ਮੁਰਗੀਆਂ ਤੱਕ ਦੇ, ਬੱਕਰੀਆਂ ਤੱਕ ਦੇ ਪੈਸੇ ਅਸੀਂ ਦੇ ਦਿਆਂਗੇ, ਜਿਨ੍ਹਾਂ ਦੇ ਡੰਗਰ ਪਸ਼ੂ ਮਰੇ ਨੇ ਉਹਨਾਂ ਦੇ ਵੀ ਪੈਸੇ ਪੰਜਾਬ ਸਰਕਾਰ ਦੇਊਗੀ, ਤਾਂ ਉਹ ਪਿਛਲਾ ਮੁਆਵਜ਼ਾ ਜੇ ਮਿਲ ਹਜੇ ਤੱਕ ਮੈਨੂੰ ਲੱਗਦਾ ਕਿਸੇ ਨੂੰ ਮਿਲਿਆ ਨਹੀਂ ਹੋਣਾ, ਤਾਂ ਦੂਜੀ ਵਾਰ ਜੋ ਖਤਰਾ ਹੈ ਉਹ ਵੀ ਫਿਰ ਨੁਕਸਾਨ ਹੋਣ 'ਤੇ ਖੜ੍ਹਾ ਗਾ, ਕਿਸੇ ਦੀ ਫਸਲ ਦਾ ਮੁਆਵਜ਼ਾ ਨਹੀਂ ਕਿਸੇ ਨੂੰ ਮਿਲਿਆ।
ਵੀਰ ਜੀ, ਆਪਾਂ ਨਾ ਤਾਂ ਕਿਸੇ ਸਰਕਾਰ ਕੋ ਉਸਮਾ ਜੀ, ਨਾ ਕਿਸੇ ਅੰਡਰ ਮੇ ਜੀ, ਆਪਾਂ ਤਾਂ ਸਿਰਫ ਦੀ ਆਹ ਬਾਤ ਕਹਿ ਸਕਦੇ ਹਾਂ ਜੀ, ਆਪਾਂ ਤਾਂ ਆਮ ਕਿਸਾਨ ਹੈ ਜੀ। ਤੁਸੀਂ ਕੋਈ ਵੀ ਹੈ ਜੀ, ਮੈਂ ਆ ਪਿਛਲੀ ਵਾਰ ਬਹੁਤ ਨੁਕਸਾਨ ਹੋਇਆ ਜੀ।
ਤੁਹਾਡਾ ਵੀ ਨੁਕਸਾਨ ਨਹੀਂ, ਤੁਹਾਡਾ ਵੀ ਨੁਕਸਾਨ ਹੋਇਆ ਸੀ ਪਿਛਲੀ ਵਾਰ, ਤਾਂ ਤੁਹਾਨੂੰ ਮੁਆਵਜ਼ਾ ਮਿਲੇਗਾ?
ਨਾ ਜੀ
ਨਾ ਜੀ, ਕਹਿ ਕੇ ਤਾਂ ਬਾਗੇ ਸੀ ਜੀ, ਬਾਕੀ ਮਿਲੇ ਨਹੀਂ ਜੀ, ਮਿਲੇ ਕਿਸੇ ਨੂੰ।
ਮਿਲਿਆ ਕਿਸੇ ਨੂੰ ਨਹੀਂ?
ਉਹ ਬਾਕੀ ਆਉਂਦੇ ਨੇ ਜੀ, ਦਿਆਂਗੇ ਦਿਆਂਗੇ, ਬਾਕੀ ਕੋਈ ਨਹੀਂ ਦਿੰਦੇ ਜੀ। ਪਹਿਲਾਂ।
ਪੰਜਾਹ ਰੁਪਇਆ ਜਨਾਨੀਆਂ ਦਾ ਬੰਨਿਆ ਤਾਂ ਉਹ ਨਹੀਂ ਦਿਆ ਜੀ, ਪੰਜਾਹ ਰੁਪਇਆ ਜਨਾਨੀਆਂ ਦਾ ਬੰਨਿਆ ਤਾਂ ਉਹ ਨਹੀਂ ਦਿਆ।
ਹਾਂਜੀ
ਸਾਨੂੰ ਦਿੰਦੇ ਹੀ ਨਹੀਂ, ਕੀ ਦਿੰਦੇ ਨੇ? ਅਸੀਂ ਤਾਂ ਮਰੇ ਪਏ ਹਾਂ। ਸਾਡਾ ਤਾਂ ਇੱਕ ਗੱਲ ਹੈ, ਪਰਮਾਤਮਾ ਰਾਖਾ ਜੀ, ਮੰਤਰੀ ਮੁੰਤਰੀ ਕੋਈ ਰਾਖੇ ਨਹੀਂ। ਇੱਥੇ ਜਿੱਤਦੇ ਨੇ, ਕੁਰਸੀ 'ਤੇ ਬਹਿ ਜਾਂਦੇ ਨੇ, ਸੋਬਤੀ ਚੌਂਕੜੇ ਮਾਰਦੇ ਨੇ, ਸਾਨੂੰ ਕੋਈ ਜਾਤ ਨਹੀਂ ਪੁੱਛਦਾ।
ਜੀ ਬਿਲਕੁਲ, ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਸਾਡੀ ਕੋਈ ਜਾਤ ਨਹੀਂ ਪੁੱਛਦਾ, ਜਿੱਤ ਕੇ ਇੱਥੋਂ ਸਾਰੇ ਚਲੇ ਜਾਂਦੇ ਹਨ, ਤਾਂ ਜੋ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਤਾਂ ਹੋਰ ਵੀ ਵੀਰ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਆਪਾਂ ਕਿ ਉਹਨਾਂ ਦਾ ਹੀ ਕਹਿਣਾ। ਕੀ ਨਾਮ ਹੈ ਆਪਣਾ?
ਸੁੰਦਰ ਸਿੰਘ।
ਸੁੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਘੱਗਰ ਲਗਾਤਾਰ ਵੱਧਦੀ ਜਾ ਰਹੀ ਹੈ, ਪਾਣੀ ਦਾ ਖਤਰਾ ਵੱਧਦਾ ਜਾ ਰਿਹਾ ਹੈ, ਪਿੰਡ ਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ। ਪਿਛਲੀ ਵਾਰ ਦੀ ਗੱਲ ਕੀਤੀ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਫਸਲਾਂ ਦਾ। ਦੱਸ ਰਹੇ ਨੇ ਕਿ ਵੀਰ ਜੀ ਕਿਸੇ ਨੂੰ ਕੋਈ ਹਾਲੇ ਮੁਆਵਜ਼ਾ ਨਹੀਂ ਮਿਲਿਆ, ਤਾਂ ਦੂਜੀ ਵਾਰ ਨੁਕਸਾਨ ਹੈ ਜੋ ਵੀ ਹੋਣ ਜਾ ਰਿਹਾ।
ਇਹ ਸਰਕਾਰਾਂ ਦੀ ਨਲਾਇਕੀ ਹੈ ਜੀ। ਇਹ ਜਿਹੜੀਆਂ ਸ- ਜਿਹੜੀ ਸਰਕਾਰ ਆਉਂਦੀ ਹੈ ਦਿਲਾਸਾ ਦੇ ਕੇ ਚਲੀ ਜਾਂਦੀ ਹੈ, ਪਿੰਡਾਂ ਦੇ ਪਿੰਡ ਤਬਾਹ ਹੋ ਜਾਂਦੇ ਨੇ, ਕੋਈ ਇਹਨਾਂ ਨੂੰ ਮੁਆਵਜ਼ਾ ਨਹੀਂ, ਕੋਈ ਕੁਛ ਨਹੀਂ। ਇਹ ਸ- ਜਿੰਨੀਆਂ ਵੀ ਸਰਕਾਰਾਂ ਆਈਆਂ ਸਭ ਦੀ ਨਲਾਇਕੀ ਹੈ, ਜਿਹੜਾ ਵੀ ਆਉਂਦਾ ਦਿਲਾਸਾ ਦੇ ਕੇ ਚਲਾ ਜਾਂਦਾ। ਆ ਕਈ ਪਿੰਡਾਂ 'ਚ ਜਿਵੇਂ ਘੱਗਰ ਆ ਹੁਣ, ਇਹਨਾਂ ਨੂੰ ਪਤਾ ਸਰਕਾਰਾਂ ਨੂੰ ਵੀ ਇਹਨੇ ਅ, ਇਹਦੀ ਜਿਹੜੀ ਰਿਪੇਅਰ ਕਰਨੀ ਹੈ, ਕਰਦੇ ਹੀ ਨਹੀਂ ਹੈ ਰਿਪੇਅਰ। ਜਦੋਂ ਮੌਕੇ 'ਤੇ ਆਉਂਦੇ ਆ ਉਹ ਤੋਂ ਬਾਅਦ ਜਿਹੜੇ ਰੁਪਈਏ ਬਣਦੇ ਨੇ, ਅ, ਕੁਛ ਮੰਤਰੀ ਖਾ ਜਾਂਦੇ ਨੇ, ਕੁਛ ਸਰਕਾਰਾਂ ਖਤਮ ਕਰ ਜਾਂਦੇ ਨੇ। ਅ, ਜਿਹੜੇ ਮਜ਼ਦੂਰ ਨੇ ਅ, ਉਹ ਉਹਨਾਂ ਨੂੰ ਪੈਸਾ ਨਹੀਂ ਮਿਲ ਰਿਹਾ, ਨਰੇਗਾ ਵਾਲਿਆਂ ਨੂੰ ਵਿਚਾਰਿਆਂ ਨੂੰ।
ਨਰੇਗਾ ਵਾਲੇ ਦੱਸ ਰਹੇ ਸੀ ਕਿ ਜਿਹੜੀਆਂ ਸਾਹਮਣੇ ਬੋਰੀਆਂ ਭਰ ਰਹੇ ਨੇ ਉਹ ਸਿਰਫ ਥੋੜ੍ਹੀਆਂ ਮੋਟੀਆਂ ਬੋਰੀਆਂ ਨੇ, ਇਹਦੇ ਘੱਟੋ ਘੱਟ ਲੱਖਾਂ ਬੋਰੀ ਚਾਹੀਦੀ ਹੈ।
ਮੈਂ ਫੇਰ ਕਹਿੰਦਾ ਜੀ, ਇਹ ਸਰਕਾਰਾਂ ਦੀ ਨਲਾਇਕੀਆਂ ਨੇ। ਜਿਹੜੇ ਮੰਤਰੀ ਆਉਂਦੇ ਨੇ, ਜੇ ਇੱਕ ਹਜ਼ਾਰ ਬੋਰੀ ਦੀ ਅਲਾਟਮੈਂਟ ਹੁੰਦੀ ਹੈ ਤਾਂ ਪੰਜ ਸੌ ਇਹਦੇ ਇਹਨਾਂ ਨੂੰ ਦੇ ਦਿੰਦੇ ਨੇ, ਪੰਜ ਸੌ ਆਪ ਖਾ ਜਾਂਦੇ ਨੇ। ਦੱਸੋ ਕਿੱਥੋਂ ਇਹਦਾ ਸੁਧਾਰ ਹੋਊਗਾ? ਇਹਦਾ ਸੁਧਾਰ ਹੋ ਹੀ ਨਹੀਂ ਸਕਦਾ।
ਜੀ ਬਿਲਕੁਲ, ਇੱਕ ਵਾਰ ਤੁਹਾਨੂੰ ਤਸਵੀਰ ਕੈਮਰਾਮੈਨ ਨੂੰ ਕਹਾਂਗੇ ਕਿ ਉਹ ਸਾਹਮਣੇ ਜੋ ਨਰੇਗਾ ਵਾਲੇ ਬੋਰੀਆਂ ਨੂੰ ਭਰ ਰਹੇ ਹਨ ਉਹਨਾਂ ਨੂੰ ਜ਼ੂਮ ਕਰਕੇ ਦਿਖਾਇਆ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜੋ ਨਰੇਗਾ ਵਾਲੇ ਹਨ ਉਹ ਬੋਰੀਆਂ ਨੂੰ ਮਿੱਟੀ ਨੂੰ ਬੋਰੀਆਂ ਦੇ ਵਿੱਚ ਭਰ ਰਹੇ ਨੇ, ਤਾਂ ਉਹ ਬੋਰੀਆਂ ਹਨ ਜੋ ਉਹ ਵੀ ਬਹੁਤ ਥੋੜ੍ਹੀਆਂ ਹਨ। ਜਿਸ ਤਰ੍ਹਾਂ ਕਿ ਦੱਸਿਆ ਅੰਕਲ ਜੀ ਨੇ ਕਿ ਇਹ ਬੋਰੀਆਂ ਬਹੁਤ ਥੋੜ੍ਹੀਆਂ ਹਨ, ਇਹਦੇ ਨਾਲ ਕੋਈ ਪੁਖਤਾ ਇੰਤਜ਼ਾਮ ਨਹੀਂ ਹੋਵੇਗਾ ਜੇ ਇਸ ਵਾਰ, ਕਿਉਂਕਿ ਪਾਣੀ ਦਾ ਲੈਵਲ ਤਾਂ ਲਗਾਤਾਰ ਵੱਧਦਾ ਹੀ ਜਾ ਰਿਹਾ, ਸਿਰਫ ਅੱਠ ਪੁਆਇੰਟ ਰਹਿ ਗਿਆ। ਜੇ ਇਸ ਵਾਰ ਬੰਨ ਟੁੱਟਦਾ ਹੈ ਤਾਂ ਕਿਸਾਨਾਂ ਦੇ ਵਿੱਚ ਨੁਕਸਾਨ ਨੂੰ ਸਹਿਣ ਦੀ ਵੀ ਸ਼ਕਤੀ ਨਹੀਂ ਹੈ, ਕਿਉਂਕਿ ਪਿਛਲੀ ਵਾਰ ਹੀ ਘਰਾਂ ਦੇ ਘਰ, ਫਸਲਾਂ ਦੀਆਂ ਫਸਲਾਂ, ਡੰਗਰ ਜੋ ਇਹਨਾਂ ਰੱਖੇ ਹੋਏ ਪਸ਼ੂ ਹਨ, ਸਾਰੇ ਤਬਾਹ ਹੋ ਗਏ ਸਨ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਜਾਂ ਉਸ ਦੇ ਨੁਮਾਇੰਦੇ ਇਸ ਪਿੰਡ ਦੀ, ਇਸ ਘੱਗਰ ਦੀ ਸਾਰ ਕਦੋਂ ਲੈਂਦੇ ਨੇ ਤੇ ਪੁਖਤਾ ਇੰਤਜ਼ਾਮ ਕਦੋਂ ਕਰਦੇ ਨੇ, ਤਾਂ ਜੋ ਜੋ ਪਿੰਡ ਵਾਸੀਆਂ ਦੇ ਵਿੱਚ, ਇਲਾਕਾ ਵਾਸੀਆਂ ਦੇ ਵਿੱਚ ਜੋ ਸਹਿਮ ਦਾ ਮਾਹੌਲ ਬਣਿਆ ਹੈ, ਇਹਨਾਂ ਨੂੰ ਉਸ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Live Punjabi TV.
ਪਿਛਲੇ ਦਿਨਾਂ ਵਿੱਚ ਘੱਗਰ ਦੇ ਕੈਚਮੈਂਟ ਏਰੀਆ ਜਿਹੜਾ ਪਿੱਛੇ ਪਹਾੜਾਂ ਵਾਲੇ ਪਾਸੇ ਹੈ, ਉਹਦੇ ਵਿੱਚ ਭਾਰੀ ਬਾਰਿਸ਼ ਹੋਈ ਹੈ ਔਰ ਉਸ ਬਾਰਿਸ਼ ਕਰਕੇ ਜਿਹੜਾ ਹੈ ਪਾਣੀ ਦਾ ਲੈਵਲ ਜਿਹੜਾ ਹੈ ਵਧਿਆ ਹੈ। ਨੋਰਮਲ ਡੇਜ਼ ਦੇ ਵਿੱਚ ਜਿਹੜਾ ਘੱਗਰ ਹੈ, ਸਾਡੇ ਖਨੌਰੀ ਜਿਹੜਾ ਖਨੌਰੀ ਦੇ ਵਿੱਚ ਸਾਡਾ ਗੇਜ ਲੱਗਾ ਹੈ, ਉੱਥੇ ਸੱਤ ਸੌ ਇਕੱਤੀ ਫੁੱਟ 'ਤੇ ਚੱਲਦਾ ਹੁੰਦਾ ਹੈ। ਪਿਛਲੇ ਦਿਨ ਇਨਕਰੀਜ਼ ਹੋ ਕੇ ਸੱਤ ਸੌ ਪੈਂਤੀ ਤੇ ਅੱਜ ਸੱਤ ਸੌ ਉਨਤਾਲੀ ਫੀਟ 'ਤੇ ਚੱਲ ਰਿਹਾ। ਬੇਸਿਕਲੀ ਜਿਹੜਾ ਪਿਛਲੇ ਦਿਨਾਂ 'ਚ ਪਾਣੀ ਕੈਚਮੈਂਟ ਏਰੀਆ 'ਚ ਵਧਿਆ, ਉਹ ਹੁਣ ਇਸ ਵੇਲੇ ਲੰਘ ਰਿਹਾ ਇਸ ਤੋਂ। ਅਲਾਰਮ ਦੀ ਕੋਈ ਜ਼ਰੂਰਤ ਨਹੀਂ ਹੈ, ਖਤਰੇ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਸੱਤ ਜਿਹੜਾ ਅਠਤਾਲੀ ਹੈ, ਸੱਤ ਸੌ ਪੰਤਾਲੀ, ਸੱਤ ਸੌ ਅਠਤਾਲੀ, ਉਸ ਤੋਂ ਬਾਅਦ ਖਤਰਾ ਜਿਹੜਾ ਹੈ ਉਹ ਵੱਧਦਾ ਹੈ। ਅੱਜ ਪਾਣੀ ਰਿਡਿਊਸ ਹੋਣਾ ਸ਼ੁਰੂ ਹੋ ਗਿਆ ਹੈ। ਸਾਡੇ ਤੋਂ ਖਨੌਰੀ ਤੋਂ ਪਹਿਲਾਂ ਇੱਕ ਚੀਕਾ ਬੈਰੇਜ ਹੈ, ਚੀਕਾ ਬੈਰੇਜ ਦੇ ਉੱਤੇ ਪਾਣੀ ਜਿਹੜਾ ਹੈ ਕੱਲ੍ਹ ਤੋਂ ਅੱਜ ਸਵੇਰੇ ਡੇਢ ਫੁੱਟ ਡਾਊਨ ਹੋ ਗਿਆ ਔਰ ਪਾਣੀ ਲਗਾਤਾਰ ਡਾਊਨ ਜਾ ਰਿਹਾ। ਸੋ ਇਹਦਾ ਮਤਲਬ ਹੈ ਕਿ ਜਿਹੜਾ ਪਾਣੀ ਪਿਛਲੇ ਦਿਨਾਂ 'ਚ ਇਕੱਠਾ ਹੋਇਆ ਸੀ ਉਹ ਪਾਣੀ ਹੁਣ ਲੰਘ ਗਿਆ। ਲੇਕਿਨ ਅਸੀਂ ਅਲਰਟ ਹਾਂ ਸਾਰੇ। ਸਾਡੇ ਖਨੌਰੀ ਬੈਰੇਜ ਔਰ ਪਿੱਛੋਂ ਜਿਹੜਾ ਭਾਂਖਰਪੁਰ ਹੈ, ਉੱਥੇ ਵੀ ਜਿਹੜਾ ਬੈਰੇਜ ਹੈ, ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ। ਉੱਥੋਂ ਭਾਂਖਰਪੁਰ ਤੋਂ ਸਾਡੇ ਤੱਕ ਪਾਣੀ ਪਹੁੰਚਦੇ ਪਹੁੰਚਦੇ ਫੋਰਟੀ ਏਟ ਆਵਰਸ ਲੈਂਦਾ ਤਕਰੀਬਨ। ਸੋ ਇਨ ਕੇਸ ਕੋਈ ਪਾਣੀ ਇਨਕਰੀਜ਼ ਹੋਏਗਾ ਤਾਂ ਸਾਡੇ ਕੋਲ ਸਫੀਸ਼ੀਐਂਟ ਟਾਈਮ ਹੁੰਦਾ, ਅਸੀਂ ਆਪਣੀ ਜਿਹੜੀ ਪੋਪੂਲੇਸ਼ਨ ਹੈ ਉਹਨੂੰ ਸੇਫ ਥਾਵਾਂ 'ਤੇ ਮੂਵ ਕਰ ਸਕਦੇ ਹਾਂ। ਬਾਕੀ ਪਿਛਲੇ ਸਾਲਾਂ ਦੇ ਜਿੱਥੇ ਫਰੀ ਬਰੀਚਸ ਹੋਈਆਂ ਸੀ ਸਾਡੇ ਘੱਗਰ ਦੇ ਵਿੱਚ, ਕਿਉਂਕਿ ਘੱਗਰ ਸਾਡਾ ਦਰਿਆ ਜਿਹੜਾ ਸਿੱਧਾ ਦਰਿਆ ਨਹੀਂ ਹੈ, ਇੱਕ ਮੇਂਡਰਿੰਗ ਰਿਵਰ ਹੈ, ਵਲ ਖਾਂਦਾ ਹੋਇਆ ਰਿਵਰ ਹੈ। ਤਾਂ ਉਹਦੇ ਵਿੱਚ ਜਦੋਂ ਜਿੱਥੋਂ ਤੁਸੀਂ ਮਕਰੌੜ ਸਾਹਿਬ ਤੋਂ ਡਾਊਨ ਸਟਰੀਮ ਜਾਖਲ ਟਾਊਨ ਵੱਲ ਨੂੰ ਜਾਂਦੇ ਹੋ ਤਾਂ ਜਿਹੜਾ ਇਹਦਾ ਘੱਗਰ ਦੀ ਚੌੜਾਈ ਹੈ, ਉਹ ਤਕਰੀਬਨ ਸੱਤਰ ਅੱਸੀ ਫੁੱਟ ਰਹਿ ਜਾਂਦੀ ਹੈ ਔਰ ਇਹ ਸਾਰਾ ਵਲ ਖਾਂਦਾ ਹੋਇਆ ਏਰੀਆ ਹੈ। ਸੋ ਇਹਦੇ ਵਿੱਚ ਬਹੁਤ ਸਾਰੀਆਂ ਬਰੀਚਸ ਤੇਈ ਦੇ ਵਿੱਚ, ਵੀਹ ਸੌ ਤੇਈ ਦੇ ਵਿੱਚ ਹੋਈਆਂ ਸਨ। ਉਹਨਾਂ ਬਰੀਚਸ ਨੂੰ ਵੀਹ ਸੌ ਤੇਈ ਤੋਂ ਬਾਅਦ, ਫਲੱਡਸ ਤੋਂ ਬਾਅਦ ਪਲੱਗ ਕਰਕੇ ਸਟਰੈਂਥਨ ਕੀਤਾ ਗਿਆ। ਬੈਂਕਸ ਜਿਹੜੇ ਨੇ ਘੱਗਰ ਦੇ ਬੈਂਕ ਦੋਵੇਂ, ਉਹਨਾਂ ਉੱਤੇ ਪੰਦਰਾਂ ਪੰਦਰਾਂ ਫੁੱਟ, ਚੌਦਾਂ ਚੌਦਾਂ ਪੰਦਰਾਂ ਫੁੱਟ ਜਿਹੜੀ ਹੈ ਵਿਡਥ ਸਾਡੇ ਕੋਲ ਬੈਂਕਸ ਦੀ ਅਵੇਲੇਬਲ ਹੈ, ਜਿਹਦੇ ਉੱਤੇ ਆਰਾਮ ਨਾਲ ਟਰੈਕਟਰ, ਮਸ਼ੀਨਰੀ, ਗੱਡੀਆਂ ਮੂਵ ਕਰ ਸਕਦੀਆਂ ਨੇ। ਇਨ ਕੇਸ ਕੋਈ ਬਰੀਚ ਹੁੰਦੀ ਹੈ, ਜਦੋਂ ਪਾਣੀ ਵੱਧ ਆਏਗਾ ਤਾਂ ਬਰੀਚ ਹੁੰਦੀ ਹੈ, ਤਾਂ ਉਸ ਬਰੀਚ ਨੂੰ ਪਲੱਗ ਕਰਨ ਦੇ ਲਈ ਅਸੀਂ ਮੈਨ ਮਸ਼ੀਨ, ਜਿਹੜੀ ਮੈਨ ਮਟੀਰੀਅਲ ਅਤੇ ਮਸ਼ੀਨਰੀ, ਉਹ ਇਮੀਡੀਏਟਲੀ ਮੂਵ ਕਰ ਸਕਦੇ ਹਾਂ। So police, drainage department, civil, ਸਾਡੇ ਐਸ ਡੀ ਐਮ ਸਾਹਿਬ ਔਰ ਉਹਨਾਂ ਦੇ ਸਾਰਾ ਰੈਵਨਿਊ ਸਟਾਫ ਸਾਰੇ ਹੀ ਲਗਾਤਾਰ ਡਿਊਟੀ ਦੇ ਉੱਤੇ ਹੈ। ਕੰਟਰੋਲ ਰੂਮ ਚਾਲੂ ਚਾਲੂ ਨੇ ਸਾਡੇ। ਸੋ ਅਸੀਂ ਸਥਿਤੀ ਉੱਤੇ ਨਜ਼ਰ ਬਣਾਈ ਹੋਈ ਹੈ ਔਰ ਕਿਸੇ ਵੀ ਖਤਰੇ ਦੀ ਸਥਿਤੀ ਨੂੰ ਅਸੀਂ ਨਜਿੱਠਣ ਲਈ ਤਿਆਰ ਹਾਂ।